ਜਿਵੇਂ ਕਿ ਇਸ ਸਾਲ ਦੇ ਵਿੱਚ ਅਸੀਂ ਦੇਖਿਆ ਹੈ ਕਿ ਜਦੋਂ ਤੋਂ ਸਾਲ ਸ਼ੁਰੂ ਹੋਇਆ ਹੈ ਜਨਵਰੀ ਮਹੀਨੇ ਤੋਂ ਕਦੀ ਇਕਦਮ ਠੰਡੋ ਜਾਂਦੀ ਹੈ ਜਿਵੇਂ ਜਨਵਰੀ ਦੇ ਸ਼ੁਰੂ ਦੇ ਵਿੱਚ ਕਾਫੀ ਠੰਡ ਸੀ ਦਿਨ ਦੇ ਤਾਪਮਾਨ ਕਾਫੀ ਲੋ ਚੱਲ ਰਹੇ ਸੀ ਫਿਰ ਫਰਵਰੀ ਜਦੋਂ ਆਇਆ ਤਾਂ ਫਰਵਰੀ ਚ ਇਕਦਮ 15 ਫਰਵਰੀ ਤੋਂ ਬਾਅਦ ਤਾਪਮਾਨ ਵਧਨੇ ਸ਼ੁਰੂ ਹੋ ਗਏ ਐਂਡ ਅਸੀਂ ਸਾਰਿਆਂ ਨੂੰ ਬਹੁਤ ਜ਼ਿਆਦਾ ਗਰਮੀ ਮਹਿਸੂਸ ਹੋਈ ਐਂਡ ਫਿਰ ਮਾਰਚ ਜਦੋਂ ਆਇਆ ਤੇ ਨਾਲ ਹੀ ਫਿਰ ਤਾਪਮਾਨ ਘਟ ਗਏ ਸੋ ਕਰਦੇ ਹੋਏ ਕਿ ਤਾਪਮਾਨ ਕੁਛ ਇੱਕ ਦਿਨ ਦੋ ਚਾਰ ਦਿਨ ਵੱਧਦਾ ਹੈਗਾ ਇੰਨਾ ਜ਼ਿਆਦਾ ਵੱਧ ਜਾਂਦਾ ਹੈ ਕਿ ਫਿਰ ਇਕਦਮ ਇੱਕ ਸਿਸਟਮ ਆ ਜਾਂਦਾ ਹੈ ਉਹਦੇ ਨਾਲ ਫਿਰ ਥੋੜਾ ਠੰਡਾ ਹੋ ਜਾਂਦਾ ਹੈ ਹੁਣ ਅੱਜ ਸਵੇਰ ਵੇਲੇ ਵੀ ਆਪਾਂ ਨੂੰ ਕਾਫੀ ਠੰਡਕ ਮਹਿਸੂਸ ਹੋ ਰਹੀ ਸੀ ਸੋ ਇਹ ਜਿਹੜੇ ਤਾਪਮਾਨ ਬਦਲ ਰਹੇ ਨੇ ਇਹਦੇ ਨਾਲ ਸਾਡੀ ਜਿਹੜੀ ਐਗਰੀਕਲਚਰ ਹੈ ਜਿਹੜੀ ਖੇਤੀਬਾੜੀ ਹੈ ਫਸਲਾਂ ਨੇ ਉਹਨਾਂ ਤੇ ਬਹੁਤ ਜ਼ਿਆਦਾ ਅਸਰ ਹੁੰਦਾ ਹੈ ਹੁਣ ਇਸ ਵਾਰੀ ਪੰਜਾਬ ਦੀ ਪ੍ਰਮੁੱਖ ਫਸਲ ਕਣਕ ਹੈਗੀ ਹੈ ਤੇ ਕਣਕ ਦੀ ਫਸਲ ਤੇ ਕਈ ਥਾਵਾਂ ਤੇ ਪੰਜਾਬ ਦੇ ਵਿੱਚ ਵੱਖਰੇ ਵੱਖਰੇ ਥਾਵਾਂ ਤੇ ਬਹੁਤ ਮਾਰਚ ਮਹੀਨੇ ਚ ਤੇਜ਼ ਹਵਾਵਾਂ ਚੱਲੀਆਂ بارشਾਂ ਵੀ ਹੋਈਆਂ ਇਹਦੇ ਨਾਲ ਕਈ ਥਾਵਾਂ ਤੋਂ ਫਸਲ ਡਿੱਗਣ ਦੀਆਂ ਵੀ ਖਬਰਾਂ ਆਈਆਂ ਪਰ ਕੁਝ ਇੱਕ ਥਾਵਾਂ ਦੇ ਜਿੱਥੇ ਜ਼ਿਆਦਾ ਇਸ ਤਰ੍ਹਾਂ ਦਾ ਫਸਲ ਡਿੱਗਣ ਦਾ ਨੁਕਸਾਨ ਨਹੀਂ ਹੋਇਆ ਉੱਥੇ ਕੁਝ ਇੱਕ ਸਾਡੀ ਫਸਲ ਦਾ ਝਾੜ ਵੀ ਚੰਗਾ ਆਇਆ ਹੈਗਾ ਸੋ ਇਹ ਹੈ ਕਿ ਜਿਵੇਂ ਸਾਡੀ ਜਿਹੜੀ ਸਰਦ ਰੁੱਤ ਦੀ ਕਣਕ ਫਸਲ ਹੈ ਉਹਦੇ ਵਾਸਤੇ ਜਿਹੜਾ ਠੰਡਾ ਮੌਸਮ ਹਗਾਇਆ cooler temperature ਉਹ ਬਹੁਤ ਵਧੀਆ ਹੁੰਦੇ ਆ ਉਹ ਬਹੁਤ ਅਨੁਕੂਲ ਨੇ ਜੇ ਜਿਹੜੇ ਵੀ ਸਾਡੇ ਸੀਜ਼ਨ ਦੇ ਵਿੱਚ ਆ ਤਾਪਮਾਨ ਘਟ ਹੁੰਦਾ ਹੈ ਉਹਦੇ ਵਿੱਚ ਸਾਡਾ ਕਣਕ ਦਾ ਝਾੜ ਬਹੁਤ ਵਧੀਆ ਰਹਿੰਦਾ ਹੈ ਬਟ ਤਾਪਮਾਨ ਸਿਰਫ ਵਧੀਆ ਝਾੜ ਤੱਕ ਕਰ ਸਕਦਾ ਪਰ ਜਦੋਂ ਕਿਤੇ ਇਹਨਾਂ ਦਿਨਾਂ ਚ ਕਿਤੇ ਗੜੇਮਾਰੀ ਹੋ ਜਾਂਦੀ ਹੈ ਜਿਵੇਂ ਇਸ ਵਾਰੀ ਪੰਜਾਬ ਚ ਬਹੁਤ ਸਾਰੇ ਥਾਵਾਂ ਤੇ بارشਾਂ ਦੇ ਨਾਲ ਨਾਲ ਗੜੇ ਵੀ ਪਏ ਤੇਜ਼ ਹਵਾਵਾਂ ਚੱਲੀਆਂ ਉਹਦੇ ਨਾਲ ਸਾਡੀ ਫਸਲ ਡਿੱਗ ਜਾਂਦੀ ਹੈ ਤੇ ਉਹਦਾ ਨੁਕਸਾਨ ਜ਼ਿਆਦਾ ਹੁੰਦਾ ਹੈ ਸੋ ਅੰਕੜੇ ਆ ਰਹੇ ਨੇ ਉਹਦੇ ਨਾਲ ਪਤਾ ਚੱਲ ਰਿਹਾ ਹੈ ਕੁਝ ਇੱਕ ਥਾਵਾਂ ਤੇ ਝਾੜ ਚੰਗਾ ਰਿਹਾ ਕੁਝ ਇੱਕ ਥਾਵਾਂ ਤੇ ਝਾੜ ਦਾ ਕਾਫੀ ਨੁਕਸਾਨ ਹੋਇਆ ਹੈ ਇਹਨਾਂ ਦਿਨਾਂ ਦੇ ਵਿੱਚ ਜਦੋਂ ਅਪ੍ਰੈਲ ਤੋਂ ਬਾਅਦ ਮਈ ਆਂਦਾ ਹੈ ਤਾਂ ਜਿਹੜਾ ਸਾਡਾ ਇੰਡੀਆ ਮੈਟਲੋਜੀਕਲ ਡਿਪਾਰਟਮੈਂਟ ਹੈ ਉਹ ਮੌਨਸੂਨ ਦੀ ਫੋਰਕਾਸਟ ਕਰਨੀ ਸ਼ੁਰੂ ਕਰਦਾ ਹੈ ਐਂਡ ਉਹਨਾਂ ਨੇ ਇਸ ਵਾਰੀ ਜੋ ਅਜੇ ਤੱਕ ਦੀ ਫੋਰਕਾਸਟ ਕੀਤੀ ਹੈ ਕਿ ਮੌਨਸੂਨ ਦੀ ਜਿਹੜੀ ਬਾਰਿਸ਼ ਹੈਗੀ ਹੈ ਨਾਰਮਲ ਰਹੇਗੀ ਪਲੱਸ ਮਾਈਨਸ 4 5 ਡਿਗਰੀ 4 5% ਸੋ ਇਹ ਇੱਕ ਤਾਂ ਵੈਸੇ ਤਾਂ ਬਹੁਤ ਖੁਸ਼ੀ ਦੀ ਗੱਲ ਹੈ ਬਟ ਜਿਹੜੀ ਅਨਕੂਲ ਪ੍ਰਸਥਿਤੀਆਂ ਹੁੰਦੀਆਂ ਨੇ ਮੌਨਸੂਨ ਦਾ ਪ੍ਰੈਸ਼ਰ ਸਿਸਟਮ ਬਣਨ ਵਾਸਤੇ ਜਿਹਦੇ ਨਾਲ ਮੌਨਸੂਨ ਕਿਉਂਕਿ ਮੌਨਸੂਨ ਕੀ ਹੈ ਉਹ ਹਵਾਵਾਂ ਨੇ ਉਹਨਾਂ ਨੇ ਜਿਹੜਾ ਸਾਡਾ ਬੇ ਆਫ ਬੰਗਾਲ ਲਗਾਇਆ ਜਾਂ ਅਰੇਬੀਅਨ ਸੀ ਹੈ ਗਿਆ ਉਥੋਂ ਜਦੋਂ ਹਵਾ ਆਂਦੀ ਹੈ ਉਹ ਆਪਣੇ ਨਾਲ ਮੌਇਸਚਰ ਲਿਆਉਂਦੀ ਹੈ ਉਹਦੇ ਲਈ ਸਾਡਾ ਜਿਹੜਾ ਨਾਰਥ ਇੰਡੀਆ ਦਾ ਉਹਦੇ ਤੇ ਲੋ ਪ੍ਰੈਸ਼ਰ ਜਿਹੜਾ ਕਿ ਵੱਧ ਤਾਪਮਾਨ ਦੇ ਨਾਲ ਬੰਨਦਾ ਉਹ ਬੰਨਣਾ ਜ਼ਰੂਰੀ ਹੈ ਪਰ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਮੌਸਮ ਚੱਲ ਰਿਹਾ ਹੈ ਜਿਸ ਤਰ੍ਹਾਂ ਦਾ ਸਾਡੇ ਜਿਹੜੇ ਤਾਪਮਾਨ ਨੇ ਇਸ ਵੇਲੇ 35 ਡਿਗਰੀ ਸੈਲਸੀਅਸ ਪਲੱਸ ਹੋਣੇ ਚਾਹੀਦੇ ਨੇ ਪਾਰਾ ਤਕਰੀਬਨ 30 ਡਿਗਰੀ ਸੈਲਸੀਅਸ ਦੇ ਆਸ-ਪਾਸ ਚੱਲ ਰਹੇ ਨੇ ਵਿੱਚ ਕੁਝ ਇੱਕ ਦਿਨ ਜ਼ਰੂਰ ਅ ਪਿੱਛੇ ਜੇ ਟੈਂਪਰੇਚਰ ਸਾਡਾ ਹੈਗਾ 40 ਡਿਗਰੀ ਜਾਂ 40 ਡਿਗਰੀ ਪਲੱਸ ਕਈ ਥਾਵਾਂ ਤੇ ਰਿਕਾਰਡ ਕੀਤਾ ਹੈਗਾ ਕੁਝ ਇੱਕ ਦਿਨ ਬਟ ਫਿਰ ਇੱਕ ਵੈਸਟਰਨ ਡਿਸਟਰਬੈਂਸ ਲੋ ਪ੍ਰੈਸ਼ਰ ਸਿਸਟਮ ਆੰਨਾ ਫਿਰ ਤਾਪਮਾਨ ਕਾਟ ਕੇ ਸੋ ਇਹ ਜਿਹੜਾ ਸਿਸਟਮ ਆ ਜਾਂਦੇ ਨੇ ਉਹਦੇ ਨਾਲ ਜਿਹੜੇ ਸਾਡੇ ਵਧੇ ਹੋਏ ਤਾਪਮਾਨ ਨੇ ਜਿਹੜੇ ਕਿ ਇਸ ਵੇਲੇ ਸਾਡੇ ਮੌਨਸੂਨ ਕਰੰਟ ਦੀ ਬਿਲਡ ਅਪ ਆਸਤੇ ਬਹੁਤ ਜ਼ਰੂਰੀ ਨੇ ਉਹ ਪ੍ਰੋਪਰਲੀ ਨਹੀਂ ਬਣ پا ਰਹੇ ਸੋ ਕਿਤੇ ਨਾ ਕਿਤੇ ਸਾਡੀ ਜਿਹੜੀ ਮੌਨਸੂਨ ਹੈ ਉਹਨੂੰ ਵੀ ਅਫੈਕਟ ਕਰ ਸਕਦੀ ਹੈ ਪਰ ਨਾਲ ਦੇ ਨਾਲ ਅੱਜਕੱਲ ਜੋ ਦੇਖਣ ਜਾ ਰਿਹਾ ਹੈ ਕਿ ਮੌਸਮ 'ਚ ਇੱਕਦਮ ਤਬਦੀਲੀ ਆ ਜਾਂਦੀ ਹੈ ਜਾਂ ਤਾਪਮਨ ਬਹੁਤ ਜ਼ਿਆਦਾ ਵੱਧ ਜਾਂਦਾ ਜਾਂ ਤਾਪਮਨ ਬਹੁਤ ਜ਼ਿਆਦਾ ਘੱਟ ਜਾਂਦਾ ਹੈ ਜਿਹੜਾ ਸਾਡਾ ਇੱਕ ਨਾਰਮਲ ਸਿਸਟਮ ਸੀ ਜਿਹਦੇ ਜਿਸੀਂ ਕਹਿੰਦੇ ਸੀ ਕਿ ਜੀ ਹੁਣ ਤਾਪਮਾਨ ਘਟਨੇ ਹੁਣ ਹੌਲੀ ਹੌਲੀ ਵਧਣਗੇ ਫਿਰ ਗਰਮੀ ਆਏਗੀ ਫਿਰ ਬਰਸਾਤਾਂ ਦਾ ਮੌਸਮ ਆਏਗਾ ਉਹ ਸਿਸਟਮ ਜਿਹੜਾ ਹੈ ਪ੍ਰੋਪਰਲੀ ਫਾਲੋ ਨਹੀਂ ਹੋ ਰਿਹਾਗਾ ਇਹਦੇ ਨਾਲ ਜਿਹੜੀਆਂ ਸਾਡੀਆਂ ਫਸਲਾਂ ਨੇ ਉਹਨਾਂ ਤੇ ਵੀ ਅਸਰ ਹੁੰਦਾ ਹੈ ਨਾਲ ਦੇ ਨਾਲ ਜਿਹੜੇ ਸਾਡੇ ਫਰੂਟ ਕ੍ਰੌਪਸ ਨੇ ਜਾਂ ਜਿਹੜੀਆਂ ਸਬਜ਼ੀਆਂ ਨੇ ਉਹਨਾਂ ਤੇ ਵੀ ਅਸਰ ਹੁੰਦਾ ਹੈ ਕਿਉਂਕਿ ਜਿਹੜਾ ਇੱਕ ਫਰੂਟ ਟਰੀ ਹੈ ਉਹਦਾ ਇੱਕ ਉਨੂੰ ਇੱਕ ਨਾਰਮਲ ਆਪਟੀਮਮ ਟੈਂਪਰੇਚਰ ਚਾਹੀਦਾ ਹੈਗਾ ਜਦੋਂ ਉਹਦੇ ਵਿੱਚ ਫੁੱਲ ਪੈਣ ਦੀ ਪ੍ਰਕਿਰਿਆ ਹੋਏਗੀ ਫਿਰ ਉਹਦੇ ਵਿੱਚ ਜਿਹੜਾ ਫਲ ਬਨਣ ਦੀ ਪ੍ਰਕਿਰਿਆ ਸ਼ੁਰੂ ਹੁੰਦੀ ਹੈ ਪਰ ਜਦੋਂ ਤਾਪਮਾਨ ਇੱਕਦਮ ਵੱਧ ਜਾਂਦਾ ਘਟ ਜਾਂਦਾ ਹੈਗਾ ਤਾਂ ਕਿਤੇ ਨਾ ਕਿਤੇ ਉਹਦੇ ਤੇ ਮਾੜਾ ਅਸਰ ਹੁੰਦਾ ਹੈ ਜਿਵੇਂ ਸਾਡੇ ਪਿਛਲਾ ਸਾਲ ਜਿਹੜਾ ਸੀ ਉਹਦੇ ਵਿੱਚ ਹੀਟ ਵੇਵ ਕੰਡੀਸ਼ਨਸ ਚੱਲਣ ਨਾਲ ਬਹੁਤ ਥਾਵਾਂ ਤੇ ਨੁਕਸਾਨ ਹੋਇਆ ਪਰ ਇਸ ਵਾਰੀ ਨਾ ਤਾਂ ਪ੍ਰੋਪਰਲੀ ਹੀਟ ਵੇਵ ਚੱਲ ਰਿਹਾ ਹੈ ਤੇ ਨਾ ਹੀ ਪ੍ਰੋਪਰਲੀ ਕੋਲਡ ਵੇਵ ਚੱਲ ਰਿਹਾ ਸੋ ਹੀਟ ਵੇਵ ਕੋਲਡ ਵੇਵ ਦੋਨੋਂ ਜਿਹੜੇ ਹੈਗੇ ਆ ਉਹ ਦੋਨੋਂ ਤਰ੍ਹਾਂ ਦੇ ਚੱਲ ਰਹੇ ਨੇ ਤੇ ਇਹਦੇ ਨਾਲ ਜਿਹੜੀਆਂ ਸਾਡੀਆਂ ਫਸਲਾਂ ਨੇ ਜਿਹੜੀਆਂ ਸਬਜ਼ੀਆਂ ਨੇ ਜਿਹੜੇ ਫਰੂਟਸ ਨੇ ਉਹਨਾਂ ਤੇ ਮਿਕਸ ਤਰ੍ਹਾਂ ਦਾ ਅਸਰ ਹੋ ਰਿਹਾ ਹੈਗਾ ਸੋ ਅੱਗੇ ਜਿਹੜੀ ਸਾਡੇ ਪੂਰੇ ਇੰਡੀਆ ਦੇ ਵਿੱਚ ਜਿਹੜੀ ਝੋਨੇ ਦੀ ਜਿਹੜੀ ਫਸਲ ਹੈਗੀ ਹੈ ਜਿਹੜੀ ਰਾਈਸ ਦੀ ਕ੍ਰੋਪ ਹੈਗੀ ਹੈ ਉਹਨੂੰ ਗਰੋ ਕਰਨ ਵਾਸਤੇ ਪਾਣੀ ਵਧ ਚਾਹੀਦਾ ਹੁੰਦਾ ਹੈ ਪਾਣੀ ਵਧ ਜਿਹੜਾ ਹੈਗਾ ਸਾਡੇ ਕਿਉਂਕਿ ਮੇਨ ਇਹਨਾਂ ਦਿਨਾਂ 'ਚ ਸਿਸਟਮ ਜਿਹੜਾ ਹੈ ਮੌਨਸੂਨ ਕਰੰਟ ਹੈ ਸੋ ਮੌਨਸੂਨ ਕਰੰਟ ਜਿਹੜਾ ਹੈਗਾ ਉਹਨੂੰ ਬਿਲਡ ਅਪ ਹੋਣ ਵਾਸਤੇ ਵੀ ਇਹਨਾਂ ਦਿਨਾਂ ਦੇ ਵਿੱਚ ਹਾਈ ਟੈਂਪਰੇਚਰਸ ਚਾਹੀਦੇ ਆ ਹਾਈ ਟੈਂਪਰੇਚਰਸ ਤੋਂ ਪਾਵੇ ਕਿ ਇਹਨਾਂ ਦਿਨਾਂ ਵਿੱਚ ਟੈਂਪਰੇਚਰ ਜਿਹੜੇ ਹੈਗੇ ਆ 40 ਡਿਗਰੀ ਜਾਂ 40 ਡਿਗਰੀ ਤੋਂ ਉੱਪਰ ਥੋੜੇ ਰਿਕਾਰਡ ਹੋਣ ਤਾਂ ਤਾਈ ਨਾਰਥ ਇੰਡੀਆ ਦੇ ਵਿੱਚ ਉਹ ਲੋ ਪ੍ਰੈਸ਼ਰ ਸਿਸਟਮ ਬਣੇਗਾ ਜਿਹਦੇ ਨਾਲ ਮੌਨਸੂਨ ਕਰੰਟ ਅੱਗੇ ਮੂਵ ਕਰ ਪਾਏਗਾ ਇਹ ਜਿਹੜੇ ਬਦਲਾਅ ਆ ਗਏ ਨੇ ਬਦਲਾਅ ਸਾਡੀਆਂ ਫਸਲਾਂ ਤੇ ਅਸਰ ਕਰਦੇ ਨੇ ਐਂਡ ਇਹ ਬਦਲਾਅ ਸਾਡੇ ਜਿਹੜੇ ਆ ਰਹੇ ਨੇ ਇਹ ਜਿਹੜੀਆਂ ਸਾਡੀਆਂ ਕਲਾਈਮੇਟ ਚੇਂਜ ਨੇ ਜਾਂ ਗਲੋਬਲ ਵਾਰਮਿੰਗ ਹੈਗੀ ਆ ਜਿਹੜੇ ਅਸੀਂ ਦਰਖਤਾਂ ਨੂੰ ਕੱਟ ਰਹੇ ਆਂ ਜਾਂ ਆਪਣੀ ਜਿਹੜੀ ਗ੍ਰੀਨ ਬੈਲਟ ਏਰੀਆਜ਼ ਨੇ ਉਹਨਾਂ ਨੂੰ ਖਤਮ ਕਰ ਰਹੇ ਹਾਂਗੇ ਆ ਉਹਦੇ ਕਰਕੇ ਆ ਰਹੇ ਨੇ ਜੇ ਅਸੀਂ ਆਪਣੀ ਖੇਤੀ ਦੀ ਉਤਪਾਦਕਤਾ ਨੂੰ ਆਪਟੀਮਮ ਰੱਖਣਾ ਹੈਗਾ ਤਾਂ ਸਾਨੂੰ ਇਹੋ ਜਿਹਾ এনवायरमेंट ਕ੍ਰੀਏਟ ਕਰਨਾ ਚਾਹੀਦਾ ਹੈ ਕਿ ਜਿਹੜੀ ਸਾਡੀ ਗਲੋਬਲ ਵਾਰਮਿੰਗ ਹੈ ਜਾਂ ਜਿਹੜੀ ਕਲਾਈਮੇਟ ਚੇਂਜ ਹੋ ਰਹੀ ਹੈ ਉਹਦੇ ਤੇ ਥੋੜੀ ਜਿਹੀ ਠੱਲ ਪਏ ਤਾਂ ਹੀ ਸਾਡੀਆਂ ਜਿਹੜੀਆਂ ਫਸਲਾਂ ਦੀ ਪੈਦਾਵਾਰ ਹੈ ਜਾਂ ਉਹਨਾਂ ਦਾ ਝਾਰਾ ਜਿਹੜਾ ਹੈਗਾ ਆ ਉਹ ਵਧੀਆ ਰਹੇਗਾ ਅਸੀਂ ਜਿਹੜੀ ਕਲਾਈਮੇਟ ਚੇਂਜ ਦੀ ਗੱਲ ਕਰਦੇ ਆਂ ਕਲਾਈਮੇਟ ਚੇਂਜ ਦੇ ਵਿੱਚ ਸਾਡੇ ਸਿਰਫ ਇਹ ਨਹੀਂ ਹੁੰਦਾ ਕਿ ਤਾਪਮਨ ਵੱਧ ਗਿਆ ਜਾਂ ਤਾਪਮਨ ਘਟ ਗਿਆ ਇਦੇ ਨਾਲੇ ਤਾਪਮਾਨ ਵਧਨੀਆਂ ਘਟਨ ਦੇ ਨਾਲ ਸਾਡੀਆਂ ਕੁਝ ਐਕਸਟ੍ਰੀਮ ਆndੀਆਂ ਹੈਗੀਆਂ ਐਕਸਟ੍ਰੀਮ ਆndੀਆਂ ਨੇ ਜਿਵੇਂ ਕਿ ਜਿਹੜਾ ਪੰਜਾਬ ਹੈ ਇਹਦੇ ਵਿੱਚ ਜਨਰਲੀ ਟੋਰਨੇਡੋ ਨਹੀਂ ਆਂਦਾ ਹੈਗਾ ਸਾਡੇ ਇੱਥੇ ਇੱਕ ਟੋਰਨੇਡੋ ਦੀ ਖਬਰ ਆਈ ਸੀ ਸੋ ਟੋਰਨੇਡੋ ਕੀ ਹੁੰਦਾ ਹੈ ਟੋਰਨੇਡੋ ਹੁੰਦਾ ਹੈ ਜਦੋਂ ਸਤ੍ਹਾ ਤੇ ਗਰਮ ਹਵਾ ਹੁੰਦੀ ਹੈ ਐਂਡ ਠੰਡੀ ਹਵਾ ਜਦੋਂ ਆਂਦੀ ਹੈ ਉਹ ਜਦੋਂ ਮਿਕਸ ਕਰਦੀ ਹੈ ਤੇ ਉਹਦੀ ਅਪਲਿਫਟਿੰਗ ਹੋਣ ਕਰਕੇ ਹਵਾ ਦੀ ਗਤੀ ਤੇਜ਼ ਹੋਣ ਕਰਕੇ ਬਾਬਰੋਲਾ ਬਣਦਾ ਹੈਗਾ ਸੋ ਇਸ ਤਰ੍ਹਾਂ ਦੇ ਜਿਹੜੇ ਸਾਡੇ ਇਵੈਂਟਸ ਨੇ ਉਹ ਸਾਡੀਆਂ ਫਸਲਾਂ ਤੇ ਹੋਰ ਜ਼ਿਆਦਾ ਨੁਕਸਾਨ ਕਰਦੇ ਨੇ ਕਿਉਂਕਿ ਕਿਤੇ ਨਾ ਕਿਤੇ ਅਸੀਂ ਵੱਧ ਤਾਪਮਾਨ ਜਾਂ ਘੱਟ ਤਾਪਮਾਨ ਨਾਲ ਤਾਂ ਸ਼ਾਇਦ ਆਪਣੀ ਫਸਲ ਨੂੰ ਬਚਾ ਸਕਦੇ ਆ ਪਰ ਜਿਹੜੇ ਟੋਰਨੇਡੋਜ਼ ਹੋ ਗਿੰਦੇ ਨੇ ਇਹਨਾਂ ਤੋਂ ਫਸਲਾਂ ਦਾ ਬਚਾ ਫਸਲਾਂ ਦਾ ਕੀ ਈਵਨ ਜਾਨੀਮਾਲੀ ਨੁਕਸਾਨ ਬਹੁਤ ਜ਼ਿਆਦਾ ਹੁੰਦਾ ਹੈ ਨਾਲ ਦੇ ਨਾਲ ਇਸ ਵਾਰੀ ਇਸ ਰੀਜਨ ਦੇ ਵਿੱਚ ਗੜੇ ਮਾਰੀ ਦੀਆਂ ਬਹੁਤ ਖਬਰਾਂ ਆ ਰਹੀਆਂ ਨੇ वैसे जेड़ा हेलस्ट्रोम या गढ़ेमारी हुंदी है वो एक नॉर्मल फिनोमेना हैगा है एंड वो मार्च महीने या आगे अगस्त सितंबर महीने ਦੇ ਵਿੱਚ ਨਾਰਮਲੀ ਪੰਜਾਬ ਦੇ ਵਿੱਚ या आ, इंडिया ਦੇ ਕੁਝ ਹੋਰ ਹਿੱਸਿਆਂ ਦੇ ਵਿੱਚ ਹੁੰਦੇ ਰਹਿੰਦੇ ਆ ਪਰ ਇਸਵਰੀ हेलस्ट्रोम ਜਿਹੜੇ ਹੈਗੇ ਆ ਉਹ ਅਪ ਟੂ April ਮਹੀਨੇ ਤੱਕ ਚੱਲਦੇ ਰਹਿੰਦੇ ਨੇ ਤੁਸੀਂ ਦੇਖਿਆ ਹੋਵੇਗਾ ਸੁਣਿਆ ਹੋਵੇਗਾ ਕਿ ਬਹੁਤ ਸਾਰੀਆਂ ਖਬਰਾਂ ਆ ਰਹੀਆਂ ਕਿ بارش ਹੋਈ بارش ਦੇ ਨਾਲ ਗੜੇ ਪਏ ਕਈ ਵਾਰੀ ਆਪਾਂ ਦੇਖਦੇ ਹਾਂ ਕਿ ਗੜਿਆਂ ਦੇ ਬڑے ਵੱਡੇ ਵੱਡੇ ਗੜੇ ਪੈਂਦੇ ਹੈਗੇ ਆ ਸੋ ਇਹ ਜਦੋਂ ਗੜਾ ਪੈਂਦਾ ਹੈ ਜਿਹੜੀ ਖੜੀ ਫਸਲ ਹੈਗੀ ਆ ਤੁਹਾਡੀ ਉਹਦੇ ਉੱਤੇ ਉਹਦਾ ਬਹੁਤ ਜ਼ਿਆਦਾ ਇੰਪੈਕਟ ਹੁੰਦਾ ਹੈ ਕਿਉਂਕਿ ਉਹਦਾ ਜਿਹੜਾ ਦਾਣਾ ਬਣਿਆ ਹੁੰਦਾ ਹੈ ਉਹਨੂੰ ਤੋੜ ਦਿੰਦਾ ਉਹਨੂੰ ਬ੍ਰੇਕ ਕਰ ਦਿੰਦਾ ਕਿਸੇ ਵੀ ਤਰੀਕੇ ਦਾ ਫਰੂਟ ਹੈ ਜਿਹੜੀਆਂ ਸਾਡੀਆਂ ਵੈਜੀਟੇਬਲਸ ਨੇ ਸਬਜ਼ੀਆਂ ਨੇ ਜਿਹੜੀਆਂ ਕਿਆਂ ਨੇ ਉਨਾ ਦੇ ਉੱਤੇ ਵੀ ਉਹਦਾ ਬਹੁਤ ਜ਼ਿਆਦਾ ਮਾੜਾ ਅਸਰ ਹੁੰਦਾ ਹੈ ਐਂਡ ਇਹ ਸਾਰੇ ਜਿਹੜੇ ਐਕਸਟ੍ਰੀਮਸ ਹੈਗੇ ਆ ਇਹ ਅਸੀਂ ਅੱਜਕੱਲ ਦੇਖ ਰਹੇ ਹਾਂ ਕਿ ਬਹੁਤ ਜ਼ਿਆਦਾ ਹੋ ਰਹੇ ਨੇ ਐਂਡ ਇਹਨਾਂ ਦੇ ਨਾਲ ਸਾਡੀਆਂ ਫਸਲਾਂ ਤੇ ਵੀ ਬਹੁਤ ਜ਼ਿਆਦਾ ਮਾੜਾ ਅਸਰ ਆ ਰਿਹਾ ਹੈ ਜਿਹੜਾ ਸਨ 2022 ਸੀ ਉਹਦੇ ਵਿੱਚ ਹੀਟ ਵੇਵ ਚੱਲੀ ਸੀ ਹੀਟ ਵੇਵ ਇੰਨੀ ਜ਼ਿਆਦਾ ਸੇਵੀਅਰ ਚੱਲੀ ਸੀ ਕਿ ਗਲੋਬਲ ਲੈਵਲ ਤੇ ਵੀ 2022 ਨੂੰ ਹਾਟੇਸਟ ਜਾਂ ਵਾਰਮਸਟ ਇਰੀਆ ਸਾਲਾਂ ਦੇ ਵਿੱਚ ਉਨੂੰ ਕੈਟੇਗੋਰਾਇਜ਼ ਕੀਤਾ ਗਿਆ ਹੈਗਾ ਹੈ ਕਿ ਉਹ ਜਿਹੜੇ ਅੱਜ ਤੱਕ ਦੇ ਸਭ ਤੋਂ ਗਰਮ ਸਾਲ ਰਹੇ ਨੇ ਉਹਨਾਂ ਦੇ ਵੀ ਕੈਟੇਗਰੀ ਚ ਆ ਗਿਆ ਐਂਡ ਸਾਡੇ ਪੰਜਾਬ 'ਚ ਜੇ ਦੇਖੀਏ ਤਾਂ ਪਿਛਲੇ ਸਾਲ ਇਹਨਾਂ ਦਿਨਾਂ ਦੇ ਵਿੱਚ ਕਣਕ ਦਾ ਝਾੜ ਵੀ ਬਹੁਤ ਘਟਿਆ ਸੀ ਹੋਰ ਜਿਹੜੇ ਕੀਨੂ ਗਰੋਡਸ ਨੇ ਜਿਹੜੇ ਅਬੋਰ ਫਾਜ਼ਿਲਕਾ ਏਰੀਆ ਦੇ ਵਿੱਚ ਗ로우 ਕਰਦੇ ਨੇ ਉਹਨਾਂ ਦਾ ਵੀ ਇਸ ਵਾਰੀ ਕੀਨੂ ਦੀ ਪ੍ਰੋਡਕਟਿਵਿਟੀ ਵੀ ਬਹੁਤ ਘਟਾਈ ਸੋ ਕਿਤੇ ਨਾ ਕਿਤੇ ਜੇ ਤਾਪਮਾਨ ਜਿਹੜਾ ਹੈ ਜਿਹੜੀ ਫਸਲ ਦੀ ਫੁੱਲ ਪੈਣ ਦੀ ਜਾਂ ਦਾਣਾ ਬਨਣ ਦੀ ਪ੍ਰਕਿਰਿਆ ਹੈ ਜੇ ਉਹਦੇ ਵਿੱਚ ਬਹੁਤ ਜ਼ਿਆਦਾ ਵੱਜ ਜਾਂਦਾ ਹੈ ਜਾਂ ਬਹੁਤ ਜ਼ਿਆਦਾ ਘਟ ਜਾਂਦਾ ਹੈ ਜਾਂ ਆਪਟੀਮਮ ਨਹੀਂ ਰਹਿੰਦਾ ਜਾਂ ਉਹਦੇ ਵਿੱਚ ਆਪਾਂ ਕਹਿ ਸਕਦੇ ਹਾਂ ਸਡਨ ਚੇਂजेस ਆndੀਆਂ ਹਨ ਤਾਂ ਉਹਦੇ ਨਾਲ ਸਾਡੀਆਂ ਫਸਲਾਂ ਤੇ ਬਹੁਤ ਮਾੜਾ ਅਸਰ ਹੁੰਦਾ ਹੈ ਸਾਡੀ ਜਿਹੜੀ ਖੇਤਾਂ ਦੀਆਂ ਕ੍ਰੌਪਸ ਹੈਗੀਆਂ ਨੇ ਉਹਨਾਂ ਦਾ ਮੌਸਮ ਦਾ ਮਾੜਾ ਅਸਰ ਹੁੰਦਾ ਹੈ ਪਰ ਨਾਲ ਦੇ ਨਾਲ ਜਿਹੜੀਆਂ ਸਾਡੀਆਂ ਸਬਜ਼ੀਆਂ ਦੀਆਂ ਫਸਲਾਂ ਨੇ ਕਿਉਂਕਿ ਸਬਜੀ ਦੀ ਫਸਲ ਜਿਹੜੀ ਹੁੰਦੀ ਹੈ ਉਹਦੀ ਡਿਊਰੇਸ਼ਨ ਬਹੁਤ ਥੋੜੀ ਹੁੰਦੀ ਹੈ ਉਹ ਥੋੜੇ ਟਾਈਮ ਦੇ ਵਿੱਚ ਹੀ ਹੋ ਜਾਣੀ ਹੁੰਦੀ ਹੈ ਐਂਡ ਉਹਦੀ ਸ਼ੈਲਫ ਲਾਈਫ ਵੀ ਜਿਹੜੀ ਹੈ ਉਹ ਘੱਟ ਹੁੰਦੀ ਹੈ ਇਸ ਕਰਕੇ ਜਦੋਂ ਵੀ ਕਿਤੇ ਜਿਸ ਤਰ੍ਹਾਂ ਪਿਛਲੇ ਦਿਨੋਂ ਗੜੇਮਾਰੀ ਦੀਆਂ ਬਹੁਤ ਜ਼ਿਆਆਂ ਰਿਪੋਰਟਸ ਆਈਆਂ ਸੋ ਜਿਹੜੇ ਏਰੀਆਸ 'ਚ ਵੀ ਗੜੇਮਾਰੀ ਹੋਈ ਸੀ ਉੱਥੇ ਜਿੱਥੇ ਕਿਤੇ ਕੋਈ ਸਬਜ਼ੀ ਦੀ ਕਾਸ਼ਤ ਹੁੰਦੀ ਹੈ ਜਾਂ ਉਹਨਾਂ ਦੇ ਉੱਤੇ ਕਾਫੀ ਜ਼ਿਆਦਾ ਪ੍ਰਭਾਵ ਸੋਨਨ ਨੂੰ ਆਇਆ ਹੈਗਾ ਹੈ ਅਸੀਂ ਛੋਟੇ ਫਾਰਮਰ ਖੇਤੀਬਾੜੀ ਕਰਦੇ ਹਾਂ ਤੇ ਸਬਜ਼ੀਆਂ ਫਲਾਂ ਦਾ ਕੰਮ ਕਰਦੇ ਹਾਂ ਜਿਹਦੇ ਵਿੱਚ ਅਸੀਂ ਸਬਜ਼ੀਆਂ ਦੇ ਵਿੱਚ ਗੋਭੀ ਲਾਉਂਦੇ ਆਂ ਆਲੂ ਲਾਉਂਦੇ ਆਂ ਇਹਦੇ ਵਿੱਚ ਸਾਨੂੰ ਹਰੇਕ ਸਾਲ ਮੌਸਮ ਦੀ ਬੜੀ ਮਾਰ ਪੈਂਦੀ ਆ ਇਸ ਸਾਲ ਵੀ ਸਾਨੂੰ ਇਹ ਸਬਜ਼ੀਆਂ ਦੇ ਵਿੱਚ ਮੌਸਮ ਦੀ ਕਾਫੀ ਮਾਰ ਪਈ ਜਿਹਦੇ ਨਾਲ ਕੀ ਸਾਨੂੰ ਫਸਲ ਦਾ ਝਾੜ ਦੇ ਵਿੱਚ ਬਹੁਤ ਨੁਕਸਾਨ ਹੋਇਆ ਇਸੇ ਤਰ੍ਹਾਂ ਅਸੀਂ ਪੱਕੀਆਂ ਫਸਲਾਂ ਕਣਕ ਝੋਨਾ ਜਿਹੜਾ ਕਣਕ ਦੇ ਵਿੱਚ ਵੀ ਜਿਹੜਾ ਮੌਸਮ ਬੜਾ ਅਜੀਬ ਜਿਹਾ ਬਣ ਗਿਆ ਸੀ ਜਿਹਦੇ ਨਾਲ ਕਾਫੀ ਲਾਸ ਹੋਇਆ ਮੀਂਹ ਪਿਆ ਤੇ ਸਾਨੂੰ ਫਾਰਮਰ ਨੂੰ ਇਹ ਕਰਨਾ ਚਾਹੀਦਾ ਹੈ ਵੀ ਯੂਨੀਵਰਸਿਟੀ ਦੇ ਨਾਲ ਅਸੀਂ ਟੱਚ ਰਹੀ ਹੈ ਯੂਨੀਵਰਸਿਟੀ ਦੇ ਵਿੱਚ ਮੌਸਮ ਵਿਭਾਗ ਜਿਹੜੀ ਵੀ ਖਬਰ ਸਾਨੂੰ ਦਿੰਦਾ ਉਹ ਖਬਰ ਦੇ ਨਾਲ ਅਸੀਂ ਤਾਲਮੇ ਰੱਖ ਕੇ ਆਪਣੀ ਫਸਲਾਂ ਦੀ ਸੰਝਾਈ ਕਰੀਏ ਜਾਂ ਫਸਲਾਂ ਨੂੰ ਜੇ ਮੈਂ ਪਾਣੀ ਲਾਉਣਾ ਹੈ ਅਸੀਂ ਉਹਨਾਂ ਨੂੰ ਦੇਖ ਕੇ ਮੌਸਮ ਨੂੰ ਦੇਖ ਕੇ ਪਾਣੀ ਲਾਉਣਾ ਚਾਹੀਦਾ ਹੈ ਕਿਉਂਕਿ ਫਸਲ ਨੂੰ ਇਹਦੇ ਵਿੱਚ ਨੁਕਸਾਨ ਹੁੰਦਾ ਜੇ ਅਸੀਂ ਅਸੀਂ ਆਪਣਾ ਕਿਸੇ ਨਾਲ ਟੱਚ ਨਹੀਂ ਰਹਿੰਦੇ ਕਿਉਂਕਿ ਕਈ ਵਾਰ ਮੌਸਮ ਇੱਕਦਮ ਗਰਮ ਹੋ ਜਾਂਦਾ ਹੈ ਇੱਕਦਮ ਠੰਡਾ ਹੋ ਜਾਂਦਾ ਹੈ ਤੇ एकदम ਬਰਸਾਤ ਆ ਜਾਂਦੀ ਹੈ ਇਸ ਸਾਲ ਮੌਸਮ ਨੇ ਕਾਫੀ ਤਬਦੀਲੀਆਂ ਆਈਆਂ ਮੌਸਮ ਦੀ ਮਾਰ ਹਰੇਕ ਫਸਲ ਦੇ ਉੱਤੇ ਪਈ ਆ ਤੇ ਇਹ ਫਸਲਾਂ ਦੇ ਉੱਤੇ ਨੁਕਸਾਨ ਦਾ ਅਸਰ ਜ਼ਿਮੀਦਾਰਾਂ ਦੇ ਝਾੜ ਦੇ ਉੱਤੇ ਵੀ ਪੈਂਦਾ ਤੇ ਜਿਹੜਾ ਅਸੀਂ ਆਪਣਾ ਖਰਚੇ ਸਾਡੇ ਵੱਜ ਜਾਂਦੇ ਨੇ ਖਰਚੇ ਵਧਣ ਨਾਲ ਸਾਡਾ ਜਿਹੜਾ ਸਾਨੂੰ ਲਾਸ ਹੁੰਦਾ ਇਸ ਲਈ ਸਾਨੂੰ ਜੁਨੀਵਰਸਿਟੀ ਨਾਲ ਅਟੈਚਮੈਂਟ ਰੱਖ ਕੇ ਉਹਦੇ ਮੌਸਮ ਦੀ ਜਿਸ ਤਰ੍ਹਾਂ ਦੀ ਜਾਣਕਾਰੀ ਆਉਂਦੀ ਆ ਉਹ ਉਹਨੂੰ ਅਸੀਂ ਫੋਲੋ ਕਰਨਾ ਚਾਹੀਦਾ ਹੈ ਜੇ ਅਸੀਂ ਫੋਲੋ ਕਰਾਂਗੇ ਤਾਂ ਅਸੀਂ ਆਪਣਾ ਝਾੜ ਵੱਧ ਲਾਵਾਂਗੇ ਕਿਉਂਕਿ ਮੌਸਮ ਦਾ ਕੋਈ ਪਤਾ ਨਹੀਂ ਲੱਗਦਾ ਸਵੇਰੇ ਮੌਸਮ ਕੋਸ ਹੁੰਦਾ ਤੇ ਸ਼ਾਮ ਨੂੰ ਕੋਸ ਹੁੰਦਾ ਇਹਦੇ ਨਾਲ ਝਾੜ ਦੇ ਵਿੱਚ ਨੁਕਸਾਨ ਹੁੰਦਾ ਸਾਨੂੰ ਸਬਜ਼ੀਆਂ ਵਾਸਤੇ ਵੀ ਇਹਦੇ ਨਾਲ ਮੌਸਮ ਨਾਲ ਦੇਖ ਕੇ ਸਬਜ਼ੀਆਂ ਬੀਜਣੀਆਂ ਚਾਹੀਦੀਆਂ ਜਿਸ ਤਰ੍ਹਾਂ ਹੁਣ ਮੱਕੀ ਦੀ ਫਸਲ ਚੱਲ ਰਹੀ ਹੈ ਮੱਕੀ ਦੇ ਉੱਤੇ ਵੀ ਪਾਣੀ ਜਿਹੜਾ ਦੇਖ ਕੇ ਲਾਉਣਾ ਚਾਹੀਦਾ ਕਿਉਂਕਿ ਇੱਕਦਮ ਨੇਹਰੀ ਝਖੜ ਚੱਲ ਸਕਦਾ ਹੈ ਉਹਦੇ ਨਾਲ ਨੁਕਸਾਨ ਹੁੰਦਾ ਹੈ ਅਸੀਂ ਜੇ ਉਹਨੂੰ ਪਹਿਲਾਂ ਅਸੀਂ ਫਾਲੋ ਕਰ ਲਾਂਗੇ ਮੌਸਮ ਦਾ ਦੇਖ ਲਾਂਗੇ ਤਾਂ ਉਹਦੇ ਨਾਲ ਸਾਨੂੰ ਝਾੜ ਦੇ ਉੱਤੇ ਨੁਕਸਾਨ ਨਹੀਂ ਹੋਊਗਾ ਨਾਲੇ ਪੱਖਣ ਟਾਈਮ ਵੀ ਝਾੜ ਦੇ ਉੱਤੇ ਵਧੀਆ ਤਬਦੀਲੀ ਦਾ ਕੋਈ ਅਸਰ ਨਹੀਂ ਹੋਊਗਾ ਜਿਹੜੀ ਫੋਰਕਾਸਟ ਆ ਰਹੀ ਹੈ ਉਹ ਹੈ ਕਿ ਟੈਂਪਰੇਚਰਸ ਅਜੇ ਇਸ ਤਰ੍ਹਾਂ ਹੀ ਥੋੜੇ ਲੋ ਚੱਲਦੇ ਹੈਗੇ ਆ ਸੋ ਇਹ ਜਿਹੜੇ ਲੋ ਟੈਂਪਰੇਚਰਸ ਹੈਗੇ ਨੇ ਇਸ ਟਾਈਮ ਦੇ ਉੱਤੇ ਇਹ ਸਾਡੇ ਮੌਨਸੂਨ ਕਰਨ ਦੀ ਬਿਲਡ ਅਪ ਵਾਸਤੇ ਫੇਵਰੇਬਲ ਨਹੀਂ ਹੈਗੇ ਅ ਕੁਝ ਇੱਕ ਇਸ ਵਾਰੀ ਨਿਊਜ਼ ਇਹ ਵੀ ਆ ਰਹੀਆਂ ਕਿ ਇਹ ਸਾਲ ਨੂੰ ਐਲ ਨੀਨੋ ਇਅਰ ਡਿਕਲੇਅਰ ਕੀਤਾ ਜਾਏਗਾ ਸੋ ਇਹ ਡਿਕਲੇਅਰ ਕਰਨ ਦੇ ਨਾਲ ਇਹਦੇ ਉੱਤੇ ਜਿਹੜੀ ਇੰਡੀਆ ਦੇ ਵਿੱਚ ਮੌਨਸੂਨੀ ਰੇਨਫਾਲ ਹੈ ਕਿਉਂਕਿ ਬਹੁਤ ਸਾਰੇ ਪ੍ਰਦੇਸ਼ ਇਹੋ ਜਿਹੇ ਨੇ ਜਿੱਥੇ ਸਾਡੀ ਖੇਤੀ ਜਿਹੜੀ ਹੈਗੀ ਆ ਉਹ ਸਿਰਫ بارش ਤੇ ਨਾ ਹੁੰਦੀ ਆ ਉਹਨੂੰ ਅਸੀਂ ਰੇਨਫੈਡ ਐਗਰੀਕਲਚਰ ਕਹਿੰਨੇ ਆ ਸੋ ਉਹਨਾਂ ਏਰੀਆਸ 'ਚ ਜੇ بارش ਜਿਹੜੀ ਹੈਗੀ ਆ ਘਟ ਹੋਏਗੀ ਤਾਂ ਉਹਦਾ ਸਿੱਧਾ ਅਸਰ ਉਥੋਂ ਦੀ ਜਿਹੜੀ ਕ੍ਰੌਪ ਪ੍ਰੋਡਕਸ਼ਨ ਹੈ ਉਹਦੇ ਤੇ ਹੋਏਗਾ ਜਿਨ੍ਹਾਂ ਏਰੀਆਸ ਦੇ ਵਿੱਚ ਤਾਂ ਇਰੀਗੇਸ਼ਨ ਫੈਸਿਲਿਟੀ ਅਵੇਲੇਬਲ ਹੈ ਉੱਥੇ ਤਾਂ ਫਾਰਮਰਸ ਆਪਣੀ ਕ੍ਰੌਪ ਨੂੰ ਚਲੋ ਬਚਾ ਸਕਦੇ ਨੇ ਬਟ ਰੇਨਫੈਡ ਐਗਰੀਕਲਚਰ ਦੇ ਵਿੱਚ ਜੇ ਮੌਨਸੂਨ ਦੀ ਬਰਖਾ ਘਟ ਹੁੰਦੀ ਹੈ ਤਾ ਉਹਦੇ ਤੇ ਬੜਾ ਮਾਰਾ ਮਾੜਾ ਅਸਰ ਹੁੰਦਾ ਹੈ ਐਂਡ ਇੱਕ ਅਸੀਂ ਹੋਰ ਜਿਹੜੀ ਸਭ ਤੋਂ ਯੂਨਿਕ ਚੀਜ਼ ਦੇਖ ਰਹੇ ਆ ਕਿ ਕਈ ਵਾਰ ਤਾਂ ਜਿਸ ਤਰ੍ਹਾਂ ਹੁਣ ਮੌਨਸੂਨ ਦਾ ਜਿਹੜਾ ਮਹੀਨਾ ਹੈਗਾ ਉਹ ਜੂਨ ਤੋਂ ਲੈ ਕੇ ਸੈਪਟੈਂਬਰ ਤੱਕ ਚੱਲਦਾ ਹੈ ਬਟ ਉਹਦੇ ਵਿੱਚ ਕੁਛ ਇੱਕ ਮਹੀਨੇ ਹੁੰਦੇ ਆ ਕਿ ਜਿਹਦੇ ਵਿੱਚ ਪੂਰੇ ਅਸੀਂ ਦੇਖਦੇ ਆਂ ਖਬਰਾਂ 'ਚ ਜੀ ਫਲੱਡਸ ਆ ਗਏ ਕੁਛ ਇੱਕ ਮਹੀਨੇ ਹੁੰਦੇ ਆ ਜਿਨ੍ਹਾਂ ਦੇ ਵਿੱਚ ਅਸੀਂ ਦੇਖਦੇ ਆਂ ਕਈ ਏਰੀਆਸ 'ਚ ਜੀ ਉੱਥੇ ਡਰਾਉਟ ਆ ਗਿਆ ਸੋ ਇੰਡੀਆ ਇੱਕ ਇਹੋ ਜਿਹਾ ਦੇਸ਼ ਹੈਗਾ ਜਿਹਦੇ ਵਿੱਚ ਆਪਾਂ ਟੀਵੀ ਚੈਨਲਸ ਤੇ ਦੇਖ ਸਕਦੇ ਹਾਂ ਕਿ ਇੱਕ ਪਾਸੇ ਤਾਂ ਫਲੱਡਸ ਦੀ ਖਬਰ ਚੱਲ ਰਹੀ ਹੁੰਦੀ ਹੈ ਦੂਸਰੇ ਪਾਸੇ ਡਰਾਉਟ ਦੀ ਖਬਰ ਚੱਲ ਰਹੀ ਹੁੰਦੀ ਹੈ ਸੋ ਜਿਹੜੀਆਂ ਮੌਸਮ ਦੀਆਂ ਤਬਦੀਲੀਆਂ ਨੇ ਜਿਹੜਾ ਬਦਲਦਾ ਹੋਇਆ ਹੈ ਮੌਸਮ ਹੈਗਾ ਇਹ ਸਾਡੇ ਖੇਤੀ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕਰਦਾ ਹੈ ਐਂਡ ਜਿਹੜੀਆਂ ਸਾਇੰਟਿਫਿਕ ਸਟੱਡੀਆਂ ਹੈ ਉਹ ਵੀ ਇੰਡੀਕੇਟ ਕਰਦੀਆਂ ਕਿ ਸਾਡੀਆਂ ਕ੍ਰੌਪਸ ਜਿਹੜੀਆਂ ਹੈਗੀਆਂ ਅ ਵਾਦਰੇ ਤਾਪਮਾਨ ਜਾਂ ਕਾਟਰ ਤਾਪਮਾਨ ਦੋਨਾਂ ਨੂੰ ਬਹੁਤ ਜ਼ਿਆਦਾ ਸੈਂਸਿਟਿਵ ਹੈ ਗਿਆ ਨੇ ਇਹਦੇ ਨਾਲ ਜਿਹੜੇ ਸਾਡੇ ਫਸਲਾਂ ਦੇ ਝਾੜ ਹੈਗੇ ਆ ਉਹਨਾਂ ਦੇ ਉੱਤੇ ਬਹੁਤ ਮਾੜਾ ਅਸਰ ਹੁੰਦਾ ਹੈ ਦੂਸਰੇ ਪਾਸੇ ਜੇ ਅਸੀਂ ਗੱਲ ਕਰੀਏ ਤਾਂ ਸਾਡੀ ਜਿਹੜੀ ਆਬਾਦੀ ਹੈ ਉਹ ਵਧ ਰਹੀ ਹੈ ਐਂਡ ਇੰਨੇ ਆਬਾਦੀ ਨੂੰ ਫੀਡ ਕਰਨ ਵਾਸਤੇ ਸਾਨੂੰ ਫੂਡ ਪ੍ਰੋਡਕਸ਼ਨ ਵਧਾਣੀ ਪਵੇਗੀ ਫੂਡ ਪ੍ਰੋਡਕਸ਼ਨ ਵਧਾਉਣ ਵਾਸਤੇ ਹੈ ਕਿ ਮੌਸਮ ਜੇ ਅਨੁਕੂਲ ਹੋਏਗਾ ਤਾਂ ਹੀ ਜਿਹੜੀਆਂ ਚੰਗੀਆਂ ਸਾਡੀਆਂ ਵੈਰਾਈਟੀਆਂ ਨੇ ਉਹ ਵਧੀਆ ਪਰਫਾਰਮ ਕਰ ਸਕਦੀਆਂ ਨੇ ਜਾਂ ਉਹ ਵਧੇਰੇ ਝਾੜ ਦੇ ਸਕਦੀਆਂ ਨੇ ਨਹੀਂ ਤਾਂ ਜੇ ਮੌਸਮ ਇੱਕਦਮ ਬਦਲ ਜਾਂਦਾ ਹੈ ਤਾਪਮਾਨ ਵੱਧ ਜਾਂਦਾ ਹੈ ਘਟ ਜਾਂਦਾ ਜਾਂ ਹੋਰ ਕਿਸੇ ਵੀ ਤਰੀਕੇ ਦੇ ਐਕਸਟ੍ਰੀਮ ਆ ਜਾਂਦੇ ਆ ਤਾਂ ਸਾਡੀ ਜਿਹੜੀ ਚੰਗੀ ਵੈਰਾਈਟੀ ਹੈਗੀ ਆ ਉਹ ਵੀ ਇਸ ਟਾਈਮ ਦੇ ਉੱਤੇ ਚੰਗੀ ਤਰ੍ਹਾਂ ਪਰਫਾਰਮ ਨਹੀਂ ਕਰ ਪੰਦੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਸਾਡਾ ਜਿਹੜਾ ਮੌਸਮ ਵਿਭਾਗ ਹੈ ਉਹ ਕਾਫੀ ਐਕਟਿਵ ਰੋਲ ਪਲੇ ਕਰਦਾ ਹੈ ਕਿਉਂਕਿ ਸਾਨੂੰ ਜਿਹੜੀ ਇੰਡੀਆ ਮੀਟੇਓਲੋਜੀਕਲ ਡਿਪਾਰਟਮੈਂਟ ਤੋਂ ਫੋਰਕਾਸਟ ਆਂਦੀ ਹੈ ਹੁਣ ਸਾਨੂੰ ਬਲੌਕ ਲੈਵਲ ਦੀ ਫੋਰਕਾਸਟ ਆਣ ਲੱਗ ਪਈ ਹੈ ਉਹਦੇ ਵਿੱਚ ਸਾਡੇ ਪੈਰਾਮੀਟਰਸ ਹੁੰਦੇ ਨੇ ਤਾਪਮਾਨ ਦੀ ਜਾਣਕਾਰੀ ਹਵਾ ਦੇ ਵਿੱਚ ਨਮੀ ਜਿਹੜੀ ਸਾਡੀ ਕਲਾਊਡ ਕਵਰ ਹੈ wind speed ਹੈ wind direction ਹੈ rainfall ਹੈ ਇਹਦੀ ਸਾਰੀ ਸਾਨੂੰ ਜਾਣਕਾਰੀ ਆਣ ਵਾਲੇ 4 ਤੋਂ 5 ਦਿਨ ਤੱਕ ਆ ਜਾਂਦੀ ਹੈ ਇਹਦੇ ਨਾਲ ਅਸੀਂ ਐਗਰੋ ਐਡਵਾਈਜ਼ਰੀ ਬਣਾਉਂਦੇ ਆ ਐਗਰੋ ਐਡਵਾਈਜ਼ਰੀ ਦੇ ਵਿੱਚ ਸਾਡੇ ਜਿਹੜੇ ਖੇਤੀ ਦੇ ਪ੍ਰਮੁਖ ਸਾਇੰਟਿਸਟ ਨੇ ਜਿਹਦੇ ਚ ਫਸਲ ਵਿਗਿਆਨੀ ਹੋ ਜਾਂਦਾ ਕੀਟ ਵਿਗਿਆਨੀ ਹੋ ਜਾਂਦਾ ਹੈ ਸੋ ਉਹ ਸਾਰੇ ਜਣੇ ਪੂਬੀ ਵਿਗਿਆਨੀ ਹੋ ਜਾਂਦਾ ਉਹ ਸਾਰੇ ਜਣੇ ਰਲ ਕੇ ਇੱਕ ਕੰਪਾਈਲਡ ਇਨਫੋਰਮੇਸ਼ਨ ਬਣਾਉਂਦੇ ਆ ਜਿਹਦੇ ਵਿੱਚ ਅਸੀਂ ਸਾਡੇ ਕਿਸਾਨ ਵੀਰਾਂ ਨੂੰ ਇਹ ਜਾਣਕਾਰੀ ਦਿੰਨੇ ਆ ਕਿ ਆਉਣ ਵਾਲੇ ਹਫਤੇ ਦੇ ਵਿੱਚ ਮੌਸਮ ਦੀ ਇਹ ਸਥਿਤੀ ਰਹਿਣ ਵਾਲੀ ਹੈ ਫੋਰਕਾਸਟ ਹੈ ਤੇ ਤੁਸੀਂ ਆਪਣੇ ਜਿਹੜੇ ਖੇਤੀ ਤੰਦੇ ਹੈਗੇ ਆ ਉਹ ਕਿਸ ਤਰ੍ਹਾਂ ਮੋਡੀਫਾਈ ਕਰੋ ਸੋ ਮੇਰੀ ਸਾਡੇ ਜਿਹੜੇ ਕਿਸਾਨ ਵੀਰ ਨੇ ਉਹਨਾਂ ਨੂੰ ਇਹ ਰਿਕੁਐਸਟ ਹੈ ਕਿ ਤੁਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਉਪਰਾਲਾ ਇੱਕ ਇਹਦੇ ਵਿੱਚ ਅਸੀਂ ਇੱਕ ਡਿਜੀਟਲ ਪత్రికਾ ਕੱਢਦੇ ਹ ਹਫਤਾਵਾਰ ਉਹਨੂੰ ਖੇਤੀ ਸੰਦੇਸ਼ ਕਹਿੰਦੇ ਆ ਤੇ ਨਾਲ ਦੇ ਨਾਲ ਤੁਸੀਂ ਆਪਣੇ ਕਿੱਤੇ ਨੂੰ ਕਿਵੇਂ ਬਦਲਣਾ ਹੈਗਾ ਆ ਮੌਸਮ ਦੇ ਹਿਸਾਬ ਦੇ ਨਾਲ ਜਾਂ ਕੀ ਤੁਸੀਂ ਸਪਰੇਅ ਕਰਨੀ ਆ ਨਹੀਂ ਕਰਨੀ ਆ ਕਿਉਂਕਿ ਇੱਕ ਸਿੰਪਲ ਜੀ ਗੱਲ ਹੈ ਕਿ ਅੱਜਕੱਲ ਖੇਤੀ ਖਰਚੇ ਬਹੁਤ ਵਧ ਗਏ ਨੇ ਸੋ ਖੇਤੀ ਖਰਚੇ ਜੇ ਵਧ ਗਏ ਆ ਤੇ ਆਪਾਂ ਉਹਨਾਂ ਨੂੰ ਘਟਾਉਣ ਵਾਸਤੇ ਇਹ ਕਿ ਜੇ ਅਸੀਂ ਕੋਈ ਪਾਣੀ ਲਗਾਣਾ ਹੈ ਇਰੀਗੇਸ਼ਨ ਦੇਣੀ ਹੈ ਜਾਂ ਅਸੀਂ ਜੇ ਕੋਈ ਸਪਰੇ ਵੀ ਕਰਨੀ ਹੈਗੀ ਆ ਤਾਂ ਆਪਾਂ ਉਹਨੂੰ ਤਾਂ ਕਰੀਏ ਜੇ ਉਹਦਾ ਵੱਧ ਤੋਂ ਵੱਧ ਸਾਨੂੰ ਫਾਇਦਾ ਹੋ ਸਕੇ ਜੇ ਤੁਹਾਡੇ ਏਰੀਆ ਦੇ ਵਿੱਚ ਫੋਰਕਾਸਟ ਹੈ ਕਿ بارش ਦੀ ਹੈ ਐਂਡ ਤੁਸੀਂ ਆਪਣੀ ਕਿਸੇ ਵੀ ਫਸਲ ਤੇ ਕੋਈ ਸਪਰੇ ਕਰ ਦਿੱਤੀ ਹੈ ਤਾਂ ਉਹ ਉਹਦਾ ਤੁਹਾਨੂੰ ਫਾਇਦਾ ਘੱਟ ਹੋਏਗਾ ਤੇ ਨੁਕਸਾਨ ਜ਼ਿਆਦਾ ਹੋਏਗਾ ਕਿਉਂਕਿ ਤੁਹਾਡਾ ਸਪਰੇ ਦਾ ਖਰਚਾ ਤਾਂ ਪੈ ਗਿਆ ਬਟ ਉਹਦਾ ਜਿੰਨਾ ਤੁਹਾਨੂੰ ਉਹਦਾ ਫਾਇਦਾ ਹੋਣਾ ਚਾਹੀਦਾ ਸੀ ਉਹ ਨਹੀਂ ਹੋ ਪਾਇਆ ਸੋ ਇਸ ਕਰਕੇ ਕਿਸਾਨ ਵੀਰਾਂ ਨੂੰ ਇਹ ਅ ਅਸੀਂ ਗੁਜ਼ਾਰਿਸ਼ ਕਰਦੇ ਆਂ ਕਿ ਤੁਸੀਂ ਪੰਜਾਬ ਖੇਤੀਬਾੜੀ ਦੇ ਨਾਲ ਜੁੜੋ ਅਸੀਂ ਜ਼ਿਮੀਂਦਾਰਾਂ ਨੂੰ ਇਹੀ ਸਲਾਹ ਦਿੰਦੇ ਆਂ ਵੀ ਤੁਸੀਂ ਜਾ ਕੇ ਮੌਸਮ ਵਿਭਾਗ ਦੇ ਨਾਲ ਟੱਚ ਰਹੋ ਮੌਸਮ ਵਿਭਾਗ ਦੇ ਸਾਨੂੰ ਵਟਸਐਪ ਤੇ ਮੈਸੇਜ ਆਉਂਦੇ ਨੇ ਜੋ ਵੀ ਆ ਉਹਨੂੰ ਅਸੀਂ ਫਾਲੋ ਕਰਦੇ ਰਹੋ ਹਮੇਸ਼ਾ ਉਹਨੂੰ ਅਸੀਂ ਇਗਨੋਰ ਨਾ ਕਰੋ ਕਿਉਂਕਿ ਯੂਨੀਵਰਸਿਟੀ ਨੇ ਸਾਨੂੰ ਇਹ ਬਹੁਤ ਵੱਡੀ ਸਹੂਲਤਾਂ ਦਿੱਤੀ ਹੋਈ ਆ ਜਿਹਨੂੰ ਕਿ ਅਸੀਂ ਆਪਣੇ ਅ ਜੀਵਨ ਦੀ ਜਿਹੜੇ ਰਿਝੇਵਿਆਂ ਨੇ ਉਹਨਾਂ ਦੇ ਨਾਲ ਤਾਲਮਿਲ ਰੱਖ ਸਕਦੇ ਆ ਕਾਫੀ ਫਸਲਾਂ ਨੇ ਜਿਹੜੀਆਂ ਕਿ ਮੌਸਮ ਦੀ ਮਾਰ ਦੇ ਵਿੱਚ ਆਈਆਂ ਨੇ ਇਸ ਸਾਲ ਮੌਸਮ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਇਸ ਸਾਲ ਅਸੀਂ ਇਹੀ ਸੁਝਾਅ ਦਿੰਦੇ ਆ ਜੀਵੀਦਾਰ ਭਰਾਵਾਂ ਨੂੰ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਕੁਝ ਆਪਾਂ ਨੇ ਸਬਜ਼ੀਆਂ ਬੀਜਣੀਆਂ ਹਨ ਜਿਹੜੀਆਂ ਕਿ ਇੱਕਦਮ ਆਉਣ ਵਾਲੇ ਸਮੇਂ 'ਚ ਗਰਮੀ ਵੀ ਪੈ ਸਕਦੀ ਆ ਕਿਉਂਕਿ ਪਹਿਲਾ ਮੌਸਮ ਇੱਕਦਮ ਠੰਡਾ ਇੱਕਦਮ ਗਰਮ ਆਉਣ ਨਾਲ ਜਿਹੜੀਆਂ ਆਪਾਂ ਸਬਜ਼ੀਆਂ ਨੇ ਜਾਂ ਕੁਝ ਵੀ ਹੋਰ ਬੀਜਣਾ ਉਹਦੇ ਤੇ ਕਾਫੀ ਅਸਰ ਹੋਣਾ ਹੈ ਅਸੀਂ ਜਿਹਨਾਂ ਕਿਸਾਨ ਭਰਾਵਾਂ ਨੂੰ ਇਹੀ ਸੁਝਾਅ ਦੰਦੇ ਆ ਵੀ ਅਸੀਂ ਸਾਰੇ ਰਲ ਮਿਲ ਕੇ ਆਪਾਂ ਯੂਨੀਵਰਸਿਟੀ ਦੇ ਜਿਹੜੇ ਮੌਸਮ ਵਿਭਾਗ ਦੇ ਮੈਸੇਜ ਆਉਂਦੇ ਨੇ ਉਹਨਾਂ ਨੂੰ ਫੋਲੋ ਕਰੀਏ ਕਿਉਂਕਿ ਫਲਾ ਆਉਣ ਵਾਲੇ ਦਿਨਾਂ ਦੇ ਵਿੱਚ ਗਰਮੀ ਦਾ ਬਦ ਸਕਦੀ ਹੈ ਇੱਕਦਮ ਅਸੀਂ ਉਹਨੂੰ ਫੋਲੋ ਕਰਦੇ ਹੋਏ ਮੈਂ ਤਾਂ ਇਹੀ ਜ਼ਿੰਮੇਵਾਰ ਭਰਾਵਾਂ ਨੂੰ ਕਹੂੰਗਾ ਵੀ ਆਪਣਾ ਪੀਜ ਵੀ ਯੂਨੀਵਰਸਿਟੀ ਦੇ ਨਾਲ ਅਟੈਚਮੈਂਟ ਰਹੀ ਹੈ ਤੇ ਆਪਣੇ ਜਿਹੜੇ ਏਰੀਏ ਦੇ ਆਪਣੇ ਖੇਤੀਬਾੜੀ ਸੇਵਾ ਸੈਂਟਰ ਨੇ ਉਹਨਾਂ ਨਾਲ ਟੱਚ ਰਹੀ ਹੈ ਤੇ ਜੋ ਸਬਜ਼ੀਆਂ ਬੀਜਣੀਆਂ ਨੇ ਉਹ ਯੂਨੀਵਰਸਿਟੀ ਦੀਆਂ ਹਦਾਇਤਾਂ ਦੇ ਅਨੁਸਾਰ ਹੀ ਬੀਜਣੀਆਂ ਚਾਹੀਦੀਆਂ ਨੇ ਆਉਣ ਵਾਲੇ ਸਮੇਂ 'ਚ ਝੋਨੇ ਦੀ ਪਨੀਰੀ ਲਾਉਣੀ ਆ ਉਹਨੂੰ ਵੀ ਧਿਆਨ 'ਚ ਰੱਖਦੇ ਹੋਏ ਉਹਨੂੰ ਟਾਈਮ ਦੇ ਹਿਸਾਬ ਨਾਲ ਬੀਜੀਏ ਜਿਸ ਤਰ੍ਹਾਂ ਜੁਨੀਵਰਸਿਟੀ ਕਹਿੰਦੀ ਆ ਉਸ ਹਿਸਾਬ ਨਾਲ ਪਨੀਰੀ ਲਾਈਏ ਕਿਉਂਕਿ ਸਾਨੂੰ ਇਹਦੇ ਵਿੱਚ ਨੁਕਸਾਨ ਨਾ ਹੋਵੇ ਡਾਕਟਰ ਜਸਪਾਲ ਅਸਿਸਟੈਂਟ ਡਾਕਟਰ ਹਾਰਟੀਕਲ ਸੈਕਟਰ ਸਟੇਟ ਪੁੰਗਾ ਜਿਸ ਤਰ੍ਹਾਂ ਆਪ ਨੂੰ ਪਤਾ ਹੀ ਆ ਕਿ ਹੁਣ ਗਲੋਵਿੰਗ ਵਾਰਮਿੰਗ ਕਰਕੇ ਗਰਮੀ ਬਹੁਤ ਵੱਧ ਰਹੀ ਆ ਇਹਦੇ ਨਾਲ ਜਿਹੜੀਆਂ ਖੇਤੀਬਾੜੀ ਦੀਆਂ ਫਸਲਾਂ ਤੇ ਬਾਗਬਾਨੀ ਦੀਆਂ ਫਸਲਾਂ ਉਹਨਾਂ ਦਾ ਬਹੁਤ ਨੁਕਸਾਨ ਹੋ ਰਿਹਾ ਅੱਜ ਮੈਂ ਬੇਸਿਕਲੀ ਜਿਹੜੀ ਗੱਲ ਬਾਗਬਾਨੀ ਫਸਲਾਂ ਬਾਰੇ ਕਰੂੰਗਾ ਕਿਉਂਕਿ ਜਿਹੜੀਆਂ ਬਾਗਬਾਨੀ ਫਸਲਾਂ ਆ ਇਹ ਸਾਡੇ ਜੀਵਨ ਲਈ ਬਹੁਤ ਮਹੱਤਵਪੂਰਨ ਆਂਗਾ ਇਹਦੇ ਤੋਂ ਸਾਰੀ ਨਿਊਟ੍ਰੀਟਿਵ ਜਿਹੜੀ ਸਾਡੇ ਸਰੀਰ ਨੂੰ ਇੱਥੋਂ ਹੀ ਆਉਂਦੀ ਆ ਜਿਵੇਂ ਕਿ ਅਸੀਂ ਅੱਜ ਬਲਾਕ ਭੂੰਗਾ ਦੇ ਪਿੰਡ ਭੂੰਗਾ ਵਿੱਚ ਹੀ ਖੜੇ ਆਂ ਕਿ ਇਸ ਏਰੀਆ ਵਿੱਚ ਅੱਜ ਤੋਂ 35 40 50 ਸਾਲ ਪਹਿਲਾਂ ਲਗਭਗ 1000 ਐਮਐਮ ਮੀਂਹ ਪੈਂਦਾ ਸੀ ਜਿਹੜਾ ਕਿ ਘਟ ਕੇ ਹੁਣ 500 ਐਮਐਮ ਰਹਿ ਗਿਆ ਇਹਦੇ ਨਾਲ ਕੀ ਹੋਇਆ ਕਿ ਸਾਡੇ ਧਰਤੀ ਦਾ ਪਾਣੀ ਦਾ ਪੱਧਰ ਬਹੁਤ ਡੂੰਘਾ ਚਲ ਗਿਆ ਉਹਦੇ ਨਾਲ ਸਾਡੀ ਸਾਰੀ ਬਨਸਪਤੀ ਸੁੱਕ ਗਈ ਗਰਮੀ ਵਧਣ ਨਾਲ ਜਿੱਦਾਂ ਸਾਡੀਆਂ ਜਿਹੜੇ ਫਰਵਰੀ ਦੇ ਮਹੀਨੇ ਫੁੱਲ ਆਉਂਦੇ ਆ ਜਿਹਦੇ ਵਿੱਚ ਕਿੰਨੂ ਆ ਅਲੂ ਚਾਇਆ ਆੜੂ ਆ ਤੇ ਨਾਖਾਂ ਆ ਉਹਨਾਂ ਨੂੰ ਫਲ ਵੀ ਬਹੁਤ ਘੱਟ ਆਉਣ ਲੱਗ ਪਿਆ ਜਿੱਦਾਂ ਅੰਬਾਂ ਵਿੱਚ ਅਲਟਰਨੇਟ ਵੀਰਿੰਗ ਹੁੰਦੀ ਆ ਇਦਾਂ ਆਪਣੇ ਕਿਨੂ ਚ ਵੀ ਅਲਟਰਨੇਟ ਵੀਰਿੰਗ ਹੋ ਗਈ ਪਿਛਲੇ ਵਾਰ ਜਿਹੜੀਆਂ ਆੜੂ ਚ ਦੋ ਵੈਰਾਈਟੀਆਂ ਸੀਗੀਆਂ ਪ੍ਰਤਾਪ ਤੇ ਆਲੀ ਗ੍ਰਹਿਣ ਉਹਨਾਂ ਨੂੰ ਫਲ ਠੀਕ ਲੱਗ ਗਿਆ ਜਿਹੜੀ ਆਪਣੀ ਲੇਟ ਵੈਰਾਈਟੀਆਂ ਛਾਨੇ ਪੰਜਾਬ ਉਹ ਗਰਮੀ ਬਦਲ ਕਰਕੇ ਉਹਦੀ ਪੋਲੀਨੇਸ਼ਨ ਚ ਪ੍ਰੋਬਲਮ ਆ ਗਈ ਸੋ ਉਹਦੇ ਚ ਨੁਕਸਾਨ ਹੋ ਗਿਆ ਇਿੱਦਾਂ ਜਦੋਂ ਆਪਾਂ ਗੱਲ ਕਰਾਂਗੇ ਇਹ ਜਿਹੜੀਆਂ ਸੋਲੋਨੇਸਿਸ ਪੀਸੀ ਦੀਆਂ ਆਪਣਾ ਟਮਾਟਰ, ਬੈਂਗਣ, ਮਿਰਚਾਂ ਦੀ ਗੱਲ ਆ ਉਹਨਾਂ ਤੇ ਵੀ ਗਰਮੀ ਵਧਣ ਕਰਕੇ ਹਵਾ 'ਚ ਨਵੀਂ ਘਟਨ ਕਰਕੇ ਜਿਹੜੀ ਆ ਮਾਈਟ ਦਾ ਥ੍ਰਿਪ ਦਾ ਹਮਲਾ ਬਹੁਤ ਵਧ ਗਿਆ ਜਿਨ੍ਹਾਂ ਨੂੰ ਰੋਕਣ ਲਈ ਬਹੁਤ ਬਹੁਤ ਜ਼ਿਆਦਾ ਦਵਾਈਆਂ ਕਰਦੀਆਂ ਪੈਂਦੀਆਂ ਜਿਹਦੇ ਨਾਲ ਜ਼ਿਮੀਂਦਾਰ ਦਾ ਬਹੁਤ ਆਰਥਿਕ ਨੁਕਸਾਨ ਹੋ ਰਿਹਾ ਸੋ ਇਸ ਤਰ੍ਹਾਂ ਜਿਹੜੇ ਸਾਡੇ ਦੂਜੇ ਧੰਦੇ ਆ ਜਿਹੜੇ ਜਿਹਦੇ ਮੱਖੀਆਂ ਦਾ ਧੰਦਾ ਆ ਖੁੰਬਾਂ ਦਾ ਧੰਦਾ ਆ ਇਹਨਾਂ ਤੇ ਵੀ ਅਨ ਇਵਨ ਜਦਾਂ ਗਰਮੀ ਵੱਧਦੀ ਘਟਦੀ ਹੈ ਇਹਨਾਂ ਨੂੰ ਨੁਕਸਾਨ ਹੁੰਦਾ ਹੁਣ ਆ ਪਿਛਲੇ ਸਮੇਂ ਤੋਂ ਇੱਕ ਨਵਾਂ ਹੀ ਟ੍ਰੈਂਡ ਚੱਲ ਪਿਆ ਤੇਜ਼ ਹਵਾਵਾਂ ਤੇ ਗੜੇ ਮਾਰੀ ਕਿਉਂਕਿ ਮੈਂ ਇਸ ਇਲਾਕੇ ਦੇ ਰਹਿਣ ਵਾਲਾ ਕਿ ਬਚਪਨ ਚ ਇੱਥੇ ਬਿਲਕੁਲ ਗੜੇ ਮਾਰੀ ਜਾਂ ਤੇਜ਼ ਹਵਾ ਇੰਨੀਆਂ ਨਹੀਂ ਆਉਂਦੀਆਂ ਜਿੰਨੀਆਂ ਹੁਣ ਆ ਰਹੀਆਂ ਇਹ ਵੀ ਗਲੋਬਲ ਵਾਰਮਿੰਗ ਦਾ ਨਤੀਜਾ ਆ ਜ਼ਿਆਦਾ ਗਰਮੀ ਦਾ ਨਤੀਜਾ ਆ ਕਦੇ ਦੱਖਣ ਤੋਂ ਪੱਛਮ ਵੱਲ ਹਵਾਵਾਂ ਚਲਦੀ ਆ ਕਦੇ ਪੱਛਮ ਤੋਂ ਦੱਖਣ ਵੱਲ ਚਲਦੀ ਆ ਇਹ ਸਾਰਾ ਕੁਝ ਸਾਡੇ ਜਿਹੜਾ ਗਲੋਬਲ ਵਾਰਮਿੰਗ ਆ ਇਸ ਕਰਕੇ ਸਾਰੇ ਮੇਰੇ ਜਿਹੜੇ ਸ਼ਹਿਰੀ ਆ ਉਹਨਾਂ ਨੂੰ ਅਪੀਲ ਆ ਕੇ ਆਪਣੇ ਘਰਾਂ ਵਿੱਚ ਵੱਧ ਤੋਂ ਵੱਧ ਦਰਖਤ ਲਗਾਓ ਫਲਦਾਰ ਦਰਖਤ ਲਗਾਓ ਸਪੈਸ਼ਲੀ ਉਹ ਦਰਖਤ ਲਗਾਓ ਜਿਹੜੇ ਰਾਤ ਨੂੰ ਵੀ ਆਕਸੀਜਨ ਦਿੰਦੇ ਆ ਕਿਸਾਨ ਵੀਰੋ ਮੈਂ ਸਤੰਤ ਦੇ ਬਾਗਵਾਨੀ ਉਪਨ ਰੇਖਾ ਦਾ ਪੋਂਗਾ ਜਿਸ ਤੋਂ ਖਿਆਲਪੁਰ ਕਿਸਾਨ ਵੀਰੋ ਅੱਜ ਦੇ ਮੌਸਮ ਨੂੰ ਦੇਖਦੇ ਹੋਏ ਕੁਝ ਗੱਲਾਂ ਸਾਂਝੀਆਂ ਕਰਾਂਗੇ ਆਪਾਂ ਜਿਵੇਂ ਕਿ ਮਧੂਮੱਖੀ ਪਾਲਕੇ ਹੈਗੇ ਆ ਮਸ਼ਰੂਮ ਦੇ ਜ਼ਿੰਮੇਦਾਰ ਜਿਹੜੇ ਕਰ ਰਹੇ ਕੰਮ ਉਹਨਾਂ ਦਾ ਮੌਸਮ ਦੀ ਖਰਾਬੀ ਕਰਕੇ ਬੜਾ ਟੈਂਪਰੇਚਰ ਦੇ ਕਾਰਨ ਬੜਾ ਨੁਕਸਾਨ ਹੁੰਦਾ ਪਿਆ ਹੈ ਮਧੂਮੱਖੀ ਜਿਹੜੀ ਹੈ ਕਦੇ ਟੈਂਪਰੇਚਰ ਅੱਪ ਹੋ ਜਾਂਦਾ ਕਦੇ ਡਾਊਨ ਹੋ ਜਾਂਦਾ ਉਹਦੇ ਕਾਰਨ ਜ਼ਿੰਮੇਦਾਰਾਂ ਦਾ ਜਿਹੜਾ ਬਹੁਤ ਨੁਕਸਾਨ ਹੋ ਰਿਹਾ ਮਧੂਮੱਖੀ ਮਰ ਰਹੀ ਹੈ ਕੋਈ ਬਿਮਾਰੀਆਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਦੂਸਰੇ ਨੰਬਰ ਤੇ ਦਰਖਤਾਂ ਦੇ ਵਿੱਚ ਗਰਮੀ ਜ਼ਿਆਦਾ ਹੋਣ ਕਾਰਨ ਜਿੱਦਾਂ ਆਂਬ ਹੋ ਗਿਆ ਲੀਚੀ ਹੋ ਗਈ ਇਹ ਬਹੁਤ ਜ਼ਿਆਦਾ ਸੁੱਕ ਰਹੇ ਫਲ ਝੜ ਰਿਹਾ ਹੈਗਾ ਜਿਮੀਦਾਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਤੇ ਇਹਨਾਂ ਦਾ ਜਿੱਦਾਂ ਪਸ਼ੂ ਪਾਲਕ ਜਿਮੀਦਾਰ ਹੈਗੇ ਉਹਨਾਂ ਦੇ ਦੁੱਧ ਘਟ ਰਿਹਾ ਗਰਮੀ ਦੇ ਕਾਰਨ ਮੌਸਮ ਕਾਰਨ ਗੜੇ ਮਾਰੀ ਹੋ ਰਹੀ ਫਲਾਂ ਦਾ ਨੁਕਸਾਨ ਹੋ ਰਿਹਾ